ਰਿਮਾਂਡ ਇੱਕ ਵਾਰੀ ਦੁਬਾਰਾ ਕਲੀਅਰ ਕਰ ਦਿਓ, ਨਹੀਂ ਰਿਮਾਂਡ ਕੋਈ ਨਹੀਂ ਮਿਲਿਆ
ਨਹੀਂ, ਇਹਨਾਂ ਨੇ 10 ਦਿਨ ਦੇ ਰਿਮਾਂਡ ਦੀ ਮੰਗ ਕੀਤੀ ਸੀ, ਪਰ ਜੱਜ ਸਾਹਿਬ ਨੇ ਜਿਹੜਾ ਇਹਨਾਂ ਨੂੰ ਕਿਹਾ, ਜਿਹੜਾ ਕੋਈ ਬਣਾਈ ਸੀ ਵੀਡੀਓ ਕਹਿੰਦੇ ਸੀ, ਉਹ ਇਹ ਪੇਸ਼ ਨਹੀਂ ਕਰ ਸਕੇ ਤੇ ਇਹ ਕਰਕੇ ਫਿਰ ਉਹਨਾਂ ਨੇ ਕਿਹਾ ਵੀ ਨਹੀਂ, ਉਹਨਾਂ ਦਾ ਕੋਈ
ਜੀ। ਜੀ ਜੀ,
ਘੰਟਾ ਡੇਢ ਦਾ ਸਮਾਂ ਹੋਇਆ, ਕਿਵੇਂ ਵੇਖਦੇ ਪਏ ਹੋ ਕਿ ਕੀ
ਯਾਰ ਗੱਲ ਪੂਰੀ ਹੋਣ ਦਿਓ ਯਾਰ, ਇੱਕ ਮਿੰਟ। ਰਿਮਾਂਡ ਮਿਲਿਆ ਜਾਂ ਨਹੀਂ?
ਜੁਡੀਸ਼ੀਅਲ ਹਿਰਾਸਤ ਦੇ ਵਿੱਚ ਨਹੀਂ, ਕੋਈ ਰਿਮਾਂਡ ਨਹੀਂ।
ਨਹੀਂ ਮਿਲਿਆ ਜੀ ਰਿਮਾਂਡ ਕੋਈ ਵੀ। ਕੀ ਕੋਈ ਟਿੱਪਣੀ ਕੀਤੀ ਕੋਰਟ ਨੇ ਇਸ ਪੂਰੇ ਮਸਲੇ ਤੇ?
ਨਹੀਂ, ਦੇਖੋ, ਸਾਹੀਂ ਤਾਂ ਬਾਹਰ ਹੀ ਖੜੇ ਹੈਗਾ। ਸਾਨੂੰ ਜਿੱਦਾਂ ਇਹ ਖਬਰ ਮਿਲੀ ਆ ਕਿ ਉੱਥੇ ਜਿਹੜਾ ਜੁਡੀਸ਼ੀਅਲ ਹਿਰਾਸਤ ਦੇ ਵਿੱਚ ਭੇਜਤਾ ਉਹਨਾਂ ਨੇ, ਤੇ ਬਾਅਦ ਦੇ ਵਿੱਚ ਇਹਨਾਂ ਨੇ ਕਾਫੀ ਕੋਸ਼ਿਸ਼ ਕੀਤੀ ਹੋਰ ਆਸੇ ਪਾਸਿਓਂ ਫੋਨ ਘੁਮਾ ਕੇ ਕਿ ਜਿਹੜਾ ਸਾਨੂੰ ਰਿਮਾਂਡ ਦਿੱਤਾ ਜਾਵੇ।
ਹਾਂ,
ਉਹਨਾਂ ਨੇ ਕਿਹਾ ਹੁਣੇ ਇਹਨਾਂ ਨੂੰ ਭੇਜੋ।
ਜੋ ਕਾਰਵਾਈ ਇਸ ਵਕਤ ਪੁਲਿਸ ਨੇ 1.5 ਘੰਟਾ ਅੰਦਰ ਕੋਰਟ ਦੇ ਕੀਤੀ, ਇਹਨੂੰ ਕਿਵੇਂ ਵੇਖਦੇ ਪਏ ਹੋ?
ਇਹ ਦੇਖੋ, ਤੁਹਾਨੂੰ ਤਾਂ ਪਹਿਲਾਂ ਤੇ ਦੱਸ ਰਹੇ ਆ ਕਿ ਸਾਜ਼ਿਸ਼ ਕੋਈ ਕਰ ਰਹੇ ਆ ਇਹ ਸਾਡੇ ਪਰਿਵਾਰ ਨੂੰ, ਭਾਈ ਅੰਮ੍ਰਿਤਪਾਲ ਸਿੰਘ ਨੂੰ ਬਦਨਾਮ ਕਰਨ ਦੇ ਕੋਈ ਨਾ ਕੋਈ ਜਿਹੜਾ ਵਾ ਬੜਾ ਤਕੜਾ ਸਾਜ਼ਿਸ਼ ਰਚੀ ਜਾ ਰਹੀ ਹੈ।
ਹਾਂ,
ਇੰਨੇ ਕਈ ਘੰਟੇ ਲਗਾਤਾਰ ਅੰਦਰ ਕਾਰਵਾਈ ਚੱਲਦੀ ਰਹੀ, ਕੀ ਕੁਝ ਕੋਈ ਪਤਾ ਲੱਗਿਆ ਕੀ ਗੱਲਬਾਤ ਹੋਈ ਅੰਦਰ?
ਤੇ ਨੇ ਬਸ ਇਹੀ ਦੁਬਾਰਾ ਦੁਬਾਰਾ ਕਰ ਰਹੇ ਸੀਗੇ ਕਿ ਸਾਨੂੰ ਕਿਸ ਤਰ੍ਹਾਂ ਪਤਾ ਨਹੀਂ ਹੁਣ ਕਿਹਦੇ ਕੋਲ ਫੋਨ ਕਰਾ ਰਹੇ ਸੀਗੇ ਵੀ ਜੱਜ ਕਿਸ ਤਰ੍ਹਾਂ ਸਾਡਾ ਜਿਹੜਾ ਰਿਮਾਂਡ ਦਿੱਤਾ, ਰਿਮਾਂਡ ਦੀ ਜ਼ਰੂਰਤ ਆ। ਇਹ ਕਰਕੇ ਇੱਥੋਂ ਹੁਣ ਅੱਜ ਸ਼ਾਇਦ ਨਹੀਂ ਭੇਜਣਗੇ, ਕਹਿੰਦੇ ਕਿ ਇਸ ਟਾਈਮ ਲੈਂਦੇ ਨਹੀਂ ਕੋਰਟ ਦੇ ਵਿੱਚ, ਉੱਥੇ ਜੇਲ੍ਹ ਦੇ ਵਿੱਚ, ਤੇ ਬਾਅਦ ਦੇ ਵਿੱਚ ਹੁਣ ਦੇਖੋ ਕੱਲ੍ਹ ਨੂੰ ਭੇਜਦੇ ਕਿਸ ਗੱਲ।
ਹੁਣ ਕਿਹੜੀ ਜੇਲ੍ਹ ਭੇਜਿਆ ਜੀ ਇੱਥੋਂ?
ਮੁਲਜ਼ਮ ਦੋ ਪੇਸ਼ ਕੀਤੇ ਨੇ, ਦੋ ਪੇਸ਼ ਕੀਤੇ।
ਹਾਂ, ਦੋ ਹੀ ਭੇਜ। ਧੰਨਵਾਦ ਤੁਹਾਡਾ, ਬਹੁਤ ਬਹੁਤ ਧੰਨਵਾਦ, ਬਹੁਤ ਧੰਨਵਾਦ।
ਲਵਪ੍ਰੀਤ ਤਾਂ ਪੇਸ਼ ਕੀਤਾ ਗਿਆ ਹੈ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ।
ਸਾਂਝੀ ਕਰ ਰਹੇ ਹਾਂ। ਅੰਮ੍ਰਿਤਪਾਲ ਦੇ ਚਾਚਾ ਦੇ ਵੱਲੋਂ ਦਰਅਸਲ ਜੋ ਦਾਅਵਾ ਕੀਤਾ ਗਿਆ ਹੈ ਕਿ ਪੁਲਿਸ ਨੂੰ ਕੋਈ ਵੀ ਰਿਮਾਂਡ ਹਾਸਲ ਨਹੀਂ ਹੋਇਆ। ਜੋ ਅੰਮ੍ਰਿਤਪਾਲ ਦੇ ਚਾਚਾ ਜਿਹੜੇ ਮੀਡੀਆ ਦੇ ਨਾਲ ਗੱਲਬਾਤ ਕਰ ਰਹੇ ਨੇ।
ਤੁਸੀਂ ਕੋਰਟ ਦੇ ਅੰਦਰ ਸੀ, ਕਿ ਕਿਸ ਤਰ੍ਹਾਂ ਦੇ ਤਰਕ ਪੇਸ਼ ਕੀਤੇ ਗਏ?
ਨਹੀਂ, ਜੋ ਉਹਨਾਂ ਨੇ ਦੱਸਣਾ ਸੀ ਦੱਸਤਾ ਜੀ। ਇਸ ਤਰ੍ਹਾਂ ਕੋਈ ਬਿਆਨ ਕੋਈ ਬਿਆਨ ਬਣੀ ਜੀ, ਬਿਆਨ ਰਿਮਾਂਡ ਨਹੀਂ ਮਿਲਿਆ।
ਨਹੀਂ, ਉਹ ਤਾਂ ਬਾਹਰ ਸੀ, ਤੁਸੀਂ ਅੰਦਰ ਸੀ।
ਹਾਂਜੀ, ਜੁਡੀਸ਼ੀਅਲ ਕਸਟਡੀ ਹੈ ਜੀ। ਹਾਂਜੀ, ਜੇਲ੍ਹ 'ਚ ਨੇ।
ਕਿੰਨਾ ਰਿਮਾਂਡ ਮੰਗਿਆ ਸੀ ਉਹਨਾਂ ਨੇ?
10 ਦਿਨ ਦਾ ਮੰਗਿਆ ਸੀਗਾ ਜੀ। ਹਾਂ, ਤੇ
ਕਿਸ ਤਰ੍ਹਾਂ ਦੇ ਤਰਕ ਪੇਸ਼ ਕੀਤੇ ਪੁਲਿਸ ਨੇ ਉੱਥੇ?
ਦੇਖੋ, ਕੋਈ ਵੀ ਅਸੀਂ ਕੰਸੀਲ ਨਹੀਂ ਕਰ ਸਕਦੇ। Thank you.
ਤਾਂ ਵਕੀਲ ਨੇ ਜੀ ਕਹਿੰਦੇ ਨੇ ਕਿ ਰਿਮਾਂਡ ਮੰਗਣ ਦੀ ਕੋਸ਼ਿਸ਼ ਹੋਈ ਪਰ ਰਿਮਾਂਡ ਨਹੀਂ ਦਿੱਤਾ। ਪੁਲਿਸ ਨੇ ਕਾਫੀ ਕੋਸ਼ਿਸ਼ ਕੀਤੀ। ਇੱਕ ਵਾਰੀ ਫਿਰ ਤੋਂ ਸੁਖਚੈਨ ਸਿੰਘ ਹੋਰਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸੁਖਚੈਨ ਸਿੰਘ ਜੀ ਹੋਣੀ ਬਾਹਰ ਇੰਤਜ਼ਾਰ ਕਰਦੇ ਰਹੇ ਪਰ ਕਹਿੰਦੇ ਨੇ ਕਿ ਮਿਲਣ ਨਹੀਂ ਦਿੱਤਾ ਗਿਆ। ਸਰਦਾਰ ਸਾਹਿਬ, ਇੱਕ ਮਿੰਟ ਤੁਹਾਡਾ ਲਵਾਂਗੇ। ਅੱਛਾ, ਤੁਸੀਂ ਲਗਾਤਾਰ ਇੰਨੇ ਘੰਟਿਆਂ ਤੋਂ ਇੱਥੇ ਖੜੇ ਸੀ, ਕੋਸ਼ਿਸ਼ ਕਰ ਰਹੇ ਸੀ ਗੱਲਬਾਤ ਹੋਵੇ, ਮੁਲਾਕਾਤ ਹੋਵੇ, ਤਾਂ ਤੁਹਾਡੇ ਨਾਲ ਕੋਈ ਗੱਲਬਾਤ ਹੋਈ, ਮੁਲਾਕਾਤ ਹੋਈ ਹਰਪ੍ਰੀਤ ਦੀ?
ਨਹੀਂ, ਸਾਡੇ ਨਾਲ ਬਿਲਕੁਲ ਇਹ ਜਾਂਦਿਆਂ ਇੱਕ ਅਸੀਂ ਇਹਨਾਂ ਪੁੱਛਿਆ ਠੀਕ ਆ ਤੂੰ, ਬਸ ਹੋਰ ਇਹ ਤੋਂ ਵੱਧ ਕੋਈ ਗੱਲਬਾਤ ਨਹੀਂ ਹੋਈ।
ਹੂੰ
ਤੇ ਅਸੀਂ ਤਾਂ ਦੇਖੋ ਉੱਥੇ ਥਾਣੇ ਵੀ ਬੈਠੇ ਰਹੇ ਤੁਹਾਡੇ ਸਾਹਮਣੇ ਕਿੰਨਾ ਚਿਰ, ਉੱਥੇ ਸਾਨੂੰ SHO ਨਹੀਂ ਮਿਲਿਆ ਕਿੰਨੀ ਦੇਰ।
ਹੂੰ
ਇਹ 2-2.5 ਘੰਟੇ ਬਾਅਦ ਅਸੀਂ ਕਿਹਾ ਦੱਸੋ ਜੇ ਨਹੀਂ ਤਾਂ ਅਸੀਂ ਜਾਂਦੇ ਹਾਂ।
ਹਾਂ,
ਫਿਰ ਉਹ ਮਿਲਿਆ ਸਾਨੂੰ ਵੀ ਆਹ ਗੱਲਬਾਤ ਉੱਥੇ ਆ ਜਾਓ, ਅਸੀਂ ਇੱਥੇ ਆ ਗਏ ਹਾਂ।
ਜਦੋਂ ਤੁਸੀਂ ਪੁੱਛਿਆ ਕਿ ਕੀ ਹਾਲ ਚਾਲ ਹੈ, ਠੀਕ ਠਾਕ ਹੋ, ਤਾਂ ਅੱਗੋਂ ਕੀ ਜਵਾਬ ਆਇਆ?
ਉਹਨਾਂ ਕਿਹਾ ਠੀਕ ਆ, ਬਾਕੀ ਹੋਰ ਕੋਈ ਗੱਲ ਨਹੀਂ ਹੋਈ, ਉਸੇ ਟਾਈਮ ਗੱਡੀ 'ਚ ਬਿਠਾ ਕੇ ਲੈ ਗਏ।
ਅੱਛਾ, ਫਿਰ ਅਦਾਲਤ ਦੇ ਅੰਦਰ ਜਿਹੜੀ ਕਾਰਵਾਈ ਹੋਈ, ਇੰਨੇ ਘੰਟੇ ਕਾਰਵਾਈ ਅੰਦਰ ਚੱਲਦੀ ਰਹੀ, ਅੰਦਰ ਕੀ ਪਤਾ ਲੱਗਿਆ ਤੁਹਾਨੂੰ ਕਿ ਕੀ ਕੁਝ ਕਾਰਵਾਈ ਹੋਈ? ਵਕੀਲ ਨਾਲ ਤੁਹਾਡੀ ਗੱਲ ਹੋਈ ਹੈ?
ਉਹ ਰਿਮਾਂਡ ਦੀ ਦੁਬਾਰਾ ਦੁਬਾਰਾ ਜਿਹੜੀ ਮੰਗ ਕਰ ਰਹੇ ਸੀਗੇ, ਪਰ ਜੱਜ ਸਾਹਿਬ ਨੇ ਦੇਖੋ ਉਹਨਾਂ ਨੇ ਕੋਈ ਸਬੂਤ ਮੰਗਿਆ, ਕਹਿੰਦੇ ਕਿ ਵੀਡੀਓ ਇਹ ਕਹਿੰਦੇ ਵੀ ਬਣਾਈ ਆ, ਤਾਂ ਕਹਿੰਦੇ ਪੇਸ਼ ਕਰੋ, ਇਹ ਪੇਸ਼ ਨਹੀਂ ਕਰ ਸਕੇ।
ਹੂੰ ਹਾਂ ਹਾਂ,
ਤੇ ਇਹਨਾਂ ਸਾਨੂੰ ਪਤਾ ਲੱਗਾ ਕਿ ਉਹਨਾਂ ਕਿਹਾ ਨਹੀਂ।
ਫਿਰ ਪਰ ਇੰਨੇ ਘੰਟੇ ਲਗਾਤਾਰ ਕੀ ਵਾਰੀ-ਵਾਰੀ ਅਪੀਲ ਹੋਈ?
ਨਹੀਂ ਦੇਖੋ, ਪਤਾ ਨਹੀਂ, ਹੋ ਸਕਦਾ ਪਹਿਲੋਂ ਲੈ ਕੇ ਹੁਣ ਜੱਜ ਬਾਅਦ 'ਚ ਬੈਠਾ ਹੋਵੇ, ਕਿਉਂਕਿ ਅਸੀਂ ਵੀ ਤੁਹਾਡੇ ਵਾਂਗੂ ਬਾਹਰ ਹੀ ਖੜੇ ਸੀਗੇ, ਸਾਨੂੰ ਇੰਨਾ ਜ਼ਿਆਦਾ ਨਹੀਂ ਅੰਦਰ ਦਾ ਪਤਾ, ਪਰ ਇੰਨਾ ਸਾਨੂੰ ਪਤਾ ਲੱਗਾ ਕਿ ਉਹਨਾਂ ਨੇ ਜਿਹੜਾ ਸਬੂਤ ਕਹਿੰਦੇ ਸੀਗੇ ਕਿ ਸਾਡੇ ਕੋਲ ਹੈਗੇ, ਉਹ ਸਬੂਤ ਉਹਦੇ ਪੇਸ਼ ਨਹੀਂ ਕਰ ਸਕੇ।
ਇੱਕ ਚੀਜ਼ ਸਪਸ਼ਟ ਕਰਿਓ ਕਿ ਸਿੱਧਾ ਸਵਾਲ ਉੱਠਿਆ ਕਿ ਹਰਪ੍ਰੀਤ ਹੋਣੀ ਕਹਿੰਦੇ ਨੇ ਕਿ ਨਸ਼ੇ ਦੇ ਆਦੀ ਨੇ, ਕੀ ਉਹ ਪਹਿਲਾਂ ਤੋਂ ਨਸ਼ਾ ਕਰਦੇ ਨੇ? ਪਰਿਵਾਰ ਨੂੰ ਇਸ ਬਾਰੇ ਪਤਾ ਹੈ?
ਬਿਲਕੁਲ ਨਹੀਂ ਜੀ। ਦੇਖੋ, ਆਹ ਤੇ ਸਾਡਾ ਏਰੀਆ ਹੀ ਨਹੀਂ ਹੈਗਾ, ਨਾ ਕੋਈ ਗੱਲ ਨਾ ਕੋਈ ਬਾਤ। ਅਸੀਂ ਤੁਹਾਡੇ ਸਾਹਮਣੇ ਕਿੰਨੀਆਂ ਟੀਮਾਂ ਜਿਹੜੀਆਂ ਕੰਪੇਨ ਕਰਦੀਆਂ, ਉਹਦੇ ਵਿੱਚ ਇੱਕ ਟੀਮ ਦੇ ਉਹਦੇ ਨਾਲ ਜਾਂਦੇ ਰਹੇ, ਕੋਈ ਅਸੀਂ ਤੇ ਕੋਈ ਗੱਲਬਾਤ ਨਹੀਂ ਇਹਦੀ ਕੋਈ ਸੁਣੀ। ਹੁਣ ਪੁਲਿਸ ਜਿੱਦਾਂ ਦੀਆਂ ਕਹਾਣੀਆਂ ਬਣਾਉਂਦੀ ਹੈ, ਉਹਦੇ ਤੇ ਸਾਨੂੰ ਪਤਾ ਨਹੀਂ ਹੈ ਵੀ ਇਹ ਕਿਉਂ ਕਰ ਰਹੀ ਹੈ ਇਦਾਂ ਦੇ ਕੰਮ, ਅਜੇ ਵੀ ਨਹੀਂ ਕਰਨੋਂ ਬਾਜ਼ ਆ ਰਹੀ।
ਅੱਛਾ, ਕੀ Harpreet Singh ਨੇ ਕਦੇ ਕੋਈ ਨਸ਼ਾ ਕੀਤਾ ਹੈ, ਕਰਦਾ ਹੈ?
ਮੈਂ ਨਾ ਤੁਹਾਨੂੰ ਦੱਸਿਆ, ਸਾਡੇ ਕੋਲ ਹੀ ਰਹਿੰਦਾ, ਅਸੀਂ ਕੋਈ ਅਸੀਂ ਤੇ ਕੋਈ ਝੂਠ ਮਾਰਨ ਵਾਲੀ ਕੋਈ ਗੱਲ ਹੈਗੀ ਜੇ ਕੋਈ ਹੋਵੇ ਤੇ, ਕਿਉਂਕਿ ਜੇ ਹੋਵੇ ਤਾਂ ਪਤਾ ਲੱਗ ਹੀ ਜਾਣਾ।
ਤੁਸੀਂ ਕਰਦਾ ਨਹੀਂ ਦੇਖਿਆ ਕਦੇ?
ਕਿੰਨਾ ਚਿਰ ਤੁਸੀਂ ਦੇਖੋ, ਤੁਹਾਡੇ ਸਾਰੇ ਜਿਹੜੇ ਲੋਕ ਜਾਂਦੇ ਰਹੇ ਉੱਥੇ ਖਡੂਰ ਸਾਹਿਬ ਹਲਕੇ ਦੇ ਵਿੱਚ ਕੰਪੇਨ ਕਰਦੇ ਰਹੇ ਉੱਥੇ, ਤੁਸੀਂ ਇੱਕ ਤੇ ਅੱਜ ਥੋੜੀ ਵੇਖਿਆ ਜਾਂ ਉਹਨੂੰ ਲੁਕਾ ਕੇ ਰੱਖ ਲਿਆ, ਕੋਈ ਬੱਚਾ ਤੇ ਹੈ ਨਹੀਂ ਆ, ਠੀਕ ਹੈ ਨਾ?
ਅੱਛਾ, ਕੀ ਘਰੋਂ ਕਦੋਂ ਆਇਆ ਸੀ, ਕੀ ਕੁਝ ਤੁਹਾਨੂੰ ਪਤਾ ਕਦੋਂ ਲੱਗਾ?
ਘਰੋਂ ਕੱਲ 1:30 ਵਜੇ ਦੇ ਕਰੀਬ ਆਇਆ ਵਾ ਤੇ ਉਹ ਜਿਹੜਾ ਵਾ 5 ਵਜੇ ਤੱਕ ਉਡੀਕ ਕੇ, ਮਤਲਬ ਜਿੱਦਾਂ ਰੂਟੀਨ ਦੇ ਵਿੱਚ ਹੀ ਆ ਵੀ ਚਲੋ ਕਦੇ ਕਿਤੇ ਗਿਆ ਹੋਊਗਾ ਕਿਤੇ, ਤੇ 5 ਵਜੇ ਤੋਂ ਬਾਅਦ ਜਦੋਂ ਨਹੀਂ ਆਇਆ ਤਾਂ ਫਿਰ ਉਹਦੀ ਭਾਲ ਸ਼ੁਰੂ ਕੀਤੀ, ਉਹਦਾ ਫੋਨ ਬੰਦ ਆ ਰਿਹਾ ਸੀ।
ਤੁਹਾਨੂੰ ਕਦੋਂ ਪਤਾ ਲੱਗਿਆ ਵੀ ਆਹ ਗੱਲ ਹੋ ਗਈ?
ਇਹ ਸਾਨੂੰ ਤੇ 6 ਕੋਈ 5:30 6 ਵਜੇ ਜਿਹੜਾ ਪਤਾ ਲੱਗਾ ਵੀ ਨਹੀਂ, ਉਹ ਹਰਪ੍ਰੀਤ ਪਤਾ ਨਹੀਂ ਲੱਗ ਰਿਹਾ ਕਿੱਥੇ ਆ। ਤੇ ਫਿਰ ਉਹਨੂੰ ਬਾਅਦ ਅਸੀਂ ਕੋਸ਼ਿਸ਼ ਕੀਤੀ ਆਸੇ-ਪਾਸੇ ਪਹਿਲੋਂ ਤੇ ਆਪਣੇ ਨੇੜੇ ਤੇੜੇ ਉਹਦੇ ਸਰਕਲ, ਫਰੈਂਡ ਸਰਕਲ ਦੇ ਵਿੱਚ ਪਤਾ ਕਰਨਾ ਵੀ ਕਿੱਥੇ।
ਫਿਰ ਤੁਹਾਨੂੰ ਪੁਲਿਸ ਨੇ ਸੰਪਰਕ ਕੀਤਾ?
ਪੁਲਿਸ ਨੇ ਸਾਨੂੰ ਦੇਖੋ ਇੰਨਾ ਦੱਸੀ ਜਾ ਰਹੇ ਆ ਕਿ ਉਹ ਜਿੱਦਾਂ ਸਵੇਰੇ ਮੀਡੀਆ ਦੇ ਥਰੂ ਬੜਾ ਭਾਈ ਅੰਮ੍ਰਿਤਪਾਲ ਸਿੰਘ ਦਾ ਬ੍ਰਦਰ ਫੜਿਆ, ਪਰ ਸਾਨੂੰ ਕਿਸੇ ਨੇ ਕੋਈ ਇਨਫੋਰਮ ਹੀ ਨਹੀਂ ਕੀਤਾ ਹੈਗਾ ਵੀ ਤੁਹਾਡਾ ਬੰਦਾ ਵਾ, ਤੁਸੀਂ ਪਛਾਣੋ ਉਹੀ ਆ ਕਿ ਹੋਰ ਕੋਈ ਆ।
ਤੁਹਾਨੂੰ ਮੀਡੀਆ ਤੋਂ ਪਤਾ ਲੱਗਾ?
ਹਾਂ, ਮੀਡੀਆ ਤੋਂ ਪਤਾ, ਸਾਨੂੰ ਕੋਈ ਨਹੀਂ ਪਤਾ ਲੱਗਾ। ਸਾਨੂੰ ਰਾਤ ਇੰਨਾ ਥੋੜਾ ਜਿਹਾ ਸਾਨੂੰ ਪਤਾ ਲੱਗ ਗਿਆ ਸੀ ਕਿ ਉਹ ਵੀ 9-10 ਵਜੇ ਕਰੀਬ ਕਿ ਪੁਲਿਸ ਹਿਰਾਸਤ ਦੇ ਵਿੱਚ ਚਲਾ ਗਿਆ। ਉਹ ਪਤਾ ਨਹੀਂ ਅੰਮ੍ਰਿਤਸਰ ਦੀ ਪੁਲਿਸ ਆ ਕਿ ਜਲੰਧਰ ਦੀ।
ਠੀਕ ਹੈ।
ਹਾਂਜੀ,
ਅੱਛਾ, ਹੁਣ ਅੱਗੇ ਕੀ ਰੁਖ ਰਹਿਣ ਵਾਲਾ ਜੀ ਅੱਗੇ?
ਹੁਣ ਅੱਗੇ ਦੇਖੋ ਆਪਾਂ ਜ਼ਮਾਨਤ ਲਾਵਾਂਗੇ ਉਹਦੇ ਕੇਸ, ਠੀਕ ਹੈ ਨਾ?
ਪਰ ਤੁਹਾਨੂੰ ਲੱਗਦਾ ਕੀ ਹੈ ਕਿ ਇਹ ਸਭ ਕਿਉਂ ਹੋਇਆ? ਅਗਰ ਇੰਨੀ ਵੱਡੀ ਘਟਨਾ ਵਾਪਰੀ ਹੈ, ਇਸ ਤਰ੍ਹਾਂ ਦਾ ਪਰਚਾ ਦਰਜ ਹੋਇਆ, ਕਿਉਂ ਇਹ ਸਭ ਤੁਹਾਨੂੰ ਲੱਗਦਾ ਹੋਇਆ?
ਇਹ ਤੇ ਤੁਸੀਂ ਸਗੋਂ ਖੋਜ ਕਰੋ ਨਾ ਵੀ ਦੇਖੋ, ਅਸੀਂ ਤੇ ਕੋਈ ਗਲਤ ਕੰਮ ਨਹੀਂ ਕਰ ਰਹੇ, ਨਾ ਭਾਈ ਅੰਮ੍ਰਿਤਪਾਲ ਸਿੰਘ ਕੋਈ ਕਰ ਰਿਹਾ। ਜਿੱਦਾਂ ਦਾ ਪਹਿਲੋਂ ਨੈਰੇਟਿਵ ਸਿਰਜਿਆ ਸੀਗਾ ਸਰਕਾਰਾਂ ਨੇ, ਉਹ ਲੋਕਾਂ ਨੇ ਐਡਾ ਵੱਡਾ ਫਤਵਾ ਦੇ ਕੇ ਉਹਨੂੰ ਰੱਦ ਕੀਤਾ ਹੋਇਆ। ਲੋਕ ਉਹਨੂੰ ਚਾਹੁੰਦੇ, ਲੋਕ ਪਿਆਰ ਕਰਦੇ ਆ, ਤੇ ਇਹ ਤੁਹਾਡੇ ਸਾਹਮਣੇ ਹੀ ਆ ਕਿ ਕਿੱਦਾਂ ਕਿੱਦਾਂ ਇਹੋ ਜਿਹੀਆਂ ਨਵੀਆਂ ਨਵੀਆਂ ਸਾਜ਼ਿਸ਼ਾਂ ਕਰਕੇ ਤੇ ਹੋਰ ਮਤਲਬ ਪਰਿਵਾਰ ਦੀ ਜਿਹੜਾ ਉਹ ਕਿਰਦਾਰਕੁਸ਼ੀ ਕਰਨਾ ਚਾਹੁੰਦੇ ਆ।
ਅੱਛਾ, ਇੱਕ ਚੀਜ਼ ਆਖਰੀ ਸਵਾਲ ਹੈ, ਜਦੋਂ ਤੁਹਾਨੂੰ ਪਤਾ ਲੱਗਾ ਪਰਿਵਾਰ ਨੂੰ ਕਿ ਆਹ ਗੱਲ ਹੋ ਗਈ ਔਰ ਆਹ ਪਰਚਾ ਦਰਜ ਹੋਇਆ ਔਰ ਪਰਚਾ ਵੀ ਨਸ਼ੇ ਦਾ, ਪਰਿਵਾਰ ਨੂੰ ਪਹਿਲਾ ਝਟਕਾ ਕੀ ਲੱਗਾ?
ਤੇ ਸਾਨੂੰ ਬੜਾ ਦੁੱਖ ਹੋਇਆ ਕਿ ਦੇਖੋ ਅਸੀਂ ਜਿਹੜੀ ਚੀਜ਼ ਨੂੰ ਲੈ ਕੇ ਚੱਲੇ ਹੋਏ ਆ ਤੇ ਉਹੀ ਸਾਡੇ ਦੋਸ਼ ਮੜ੍ਹਦੇ ਆ।
ਮੌਜੂਦ ਨੇ, ਗੱਲਬਾਤ ਕਰ ਲੈਂਦੇ।
ਅਸੀਂ ਤੇ ਆਪ ਬੜੇ ਇਸ ਚੀਜ਼ ਨੂੰ ਪਰੇਸ਼ਾਨ ਆ।
ਤਾਂ ਸੁਖਚੈਨ ਸਿੰਘ ਹੋਣੀ, ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਸਿੰਘ ਤੇ ਜਿਸ Harpreet Singh ਨੂੰ ਗ੍ਰਿਫਤਾਰ ਕੀਤਾ ਗਿਆ ਉਹਨਾਂ ਦੇ ਚਾਚਾ ਜੀ ਨੇ ਇਹ ਸੁਖਚੈਨ ਸਿੰਘ, ਸਾਫ਼ ਤੌਰ ਤੇ ਕਹਿੰਦੇ ਨੇ ਕਿ ਸਾਨੂੰ ਜਦੋਂ ਪਤਾ ਲੱਗਿਆ ਤਾਂ ਇੱਕ ਝਟਕਾ ਲੱਗਾ। ਔਰ ਇੱਕ ਗੱਲ ਇਹ ਵੀ ਕਹਿੰਦੇ ਨੇ ਕਿ Harpreet Singh ਨਸ਼ੇ ਦਾ ਆਦੀ ਨਹੀਂ ਹੈ, ਪਰ ਪੁਲਿਸ ਰਿਪੋਰਟ ਆ ਜਿਹੜੀ dope test ਹੈ ਉਹਦੇ ਵਿੱਚ ਕਿਹਾ ਗਿਆ ਹੈ ਕਿ ਉਹ ਨਸ਼ੇ ਦਾ ਆਦੀ ਆ, ਉਸ ਤੋਂ ਨਸ਼ਾ ਬਰਾਮਦ ਹੋਇਆ। ਇਹਨਾਂ ਦਾ ਦਾਅਵਾ ਹੈ ਕਿ ਕੱਲ 1:30 ਵਜੇ ਘਰ ਤੋਂ ਆਏ ਨੇ ਔਰ ਜਿੱਥੇ ਗ੍ਰਿਫਤਾਰੀ ਹੋਈ ਹੈ ਕਹਿੰਦੇ ਨੇ ਕਿ ਇੱਧਰ ਕਦੇ ਉਹ ਆਇਆ ਹੀ ਨਹੀਂ, ਇੱਧਰ ਆਉਂਦੇ ਨਹੀਂ, ਸਾਡਾ ਕੋਈ ਇੱਧਰ ਲੈਣਾ ਦੇਣਾ ਨਹੀਂ ਹੈ, ਸਾਡਾ ਇੱਧਰ ਸਰਕਲ ਨਹੀਂ ਹੈ। ਤਾਂ ਆਖਿਰ ਕੀ ਕਾਰਨ ਬਣੇ, ਆਖਿਰ ਕੌਣ ਸੱਚ ਬੋਲ ਰਿਹਾ, ਕੀ ਪੁਲਿਸ ਦੀ ਕਾਰਵਾਈ ਠੀਕ ਹੈ ਜਾਂ ਪਰਿਵਾਰ ਜੋ ਦਾਅਵੇ ਕਰ ਰਿਹਾ ਉਹ ਠੀਕ ਹੈ? ਆਪਣੇ ਆਪਣੇ ਦਾਅਵੇ ਨੇ, ਪਰ ਹਾਂ ਹਾਲ ਫਿਲਹਾਲ ਦੀ ਘੜੀ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ Harpreet Singh ਤੇ ਲਵਪ੍ਰੀਤ ਸਿੰਘ ਨੂੰ ਔਰ 10 ਦਿਨ ਦਾ ਰਿਮਾਂਡ ਮੰਗਿਆ ਗਿਆ ਸੀ। ਕਈ ਘੰਟੇ ਅੰਦਰ ਬਹਿਸ ਚੱਲਦੀ ਰਹੀ, ਕਾਰਵਾਈ ਹੁੰਦੀ ਰਹੀ, ਕੋਸ਼ਿਸ਼ਾਂ ਚੱਲਦੀਆਂ ਰਹੀਆਂ ਰਿਮਾਂਡ ਲੈਣ ਦੀਆਂ, ਪਰ ਆਖਿਰਕਾਰ Harpreet Singh ਤੇ ਲਵਪ੍ਰੀਤ ਸਿੰਘ ਦਾ ਪੁਲਿਸ ਰਿਮਾਂਡ ਨਹੀਂ ਮਿਲਿਆ। ਪੁਲਿਸ ਨੂੰ ਰਿਮਾਂਡ ਨਹੀਂ ਮਿਲਿਆ, ਪੁਲਿਸ ਰਿਮਾਂਡ ਲੈਣ ਦੇ ਵਿੱਚ ਕਾਮਯਾਬ ਨਹੀਂ ਹੋਈ। ਜਿਹੜੇ ਤੱਥ ਪੁਲਿਸ ਨੇ ਪੇਸ਼ ਕੀਤੇ, ਜਿਹੜੀ ਵੀਡੀਓ ਪੇਸ਼ Harpreet Singh ਦੇ ਚਾਚਾ ਜੀ ਕਰ ਰਹੇ ਨੇ, ਦੇਖਦੇ ਹਾਂ ਅੱਗੇ ਆਉਣ ਵਾਲੇ।
ਦਰਅਸਲ ਅੰਮ੍ਰਿਤਪਾਲ ਦੇ ਭਰਾ Harpreet Singh ਸਣੇ ਤਿੰਨ ਮੁਲਜ਼ਮਾਂ ਨੂੰ Phillaur ਦੀ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ। ਕਾਫੀ ਲੰਬਾ ਸਮਾਂ ਜਿਹੜੀ ਕਿ ਬਹਿਸ ਚੱਲੀ, ਦੋਵੇਂ ਧਿਰਾਂ ਦੇ ਵੱਲੋਂ ਆਪੋ ਆਪਣੇ ਪੱਖ ਰੱਖੇ ਗਏ, ਪਰ ਜੋ ਪਰਿਵਾਰ ਦੇ ਵੱਲੋਂ ਅੰਮ੍ਰਿਤਪਾਲ ਦੇ ਚਾਚਾ ਸੁਖਚੈਨ ਸਿੰਘ ਦੇ ਵੱਲੋਂ ਦਾਅਵਾ ਕੀਤਾ ਗਿਆ ਹੈ ਕਿ ਪੁਲਿਸ ਨੂੰ ਰਿਮਾਂਡ ਹਾਸਲ ਨਹੀਂ ਹੋਇਆ, ਪੁਲਿਸ ਰਿਮਾਂਡ ਕੋਰਟ ਦੇ ਵੱਲੋਂ ਨਹੀਂ ਦਿੱਤਾ ਗਿਆ। ਹਾਲਾਂਕਿ 10 ਦਿਨ ਦੇ ਰਿਮਾਂਡ ਦੀ ਮੰਗ ਕੀਤੀ ਗਈ ਸੀ, ਪਰ ਪਰਿਵਾਰ ਦੇ ਵੱਲੋਂ ਉਹਨਾਂ ਦੇ ਵਕੀਲ ਦੇ ਵੱਲੋਂ ਦਾਅਵਾ ਕੀਤਾ ਗਿਆ ਕਿ Harpreet Singh ਸਣੇ ਤਿੰਨਾਂ ਮੁਲਜ਼ਮਾਂ ਨੂੰ ਜਿਹੜਾ ਕਿ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ। ਹਾਲਾਂਕਿ 10 ਦਿਨ ਦੀ ਪੁਲਿਸ ਦੇ ਵੱਲੋਂ ਰਿਮਾਂਡ ਦੀ ਮੰਗ ਕੀਤੀ ਗਈ, ਪਰ ਕੋਰਟ ਦੇ ਵੱਲੋਂ ਰਿਮਾਂਡ ਨਹੀਂ ਦਿੱਤਾ ਗਿਆ। ਇਹ ਵੀ ਪਰਿਵਾਰ ਦੇ ਵੱਲੋਂ ਦਾਅਵਾ ਕੀਤਾ ਗਿਆ ਕਿ ਜੋ ਵੀਡੀਓ ਦਾ ਜ਼ਿਕਰ ਕੀਤਾ ਜਾ ਰਿਹਾ ਸੀਗਾ, ਜਦੋਂ ਇਹ ਪੂਰੀ ਗ੍ਰਿਫਤਾਰੀ ਹੁੰਦੀ ਹੈ, ਉਹ ਵੀਡੀਓ ਵੀ ਜਿਹੜੀ ਕਿ ਮੌਕੇ ਤੇ ਪੁਲਿਸ ਦੇ ਵੱਲੋਂ ਪੇਸ਼ ਨਹੀਂ ਕੀਤੀ ਜਾ ਸਕੀ, ਜੋ ਅੰਮ੍ਰਿਤਪਾਲ ਦੇ ਪਰਿਵਾਰ ਦੇ ਉਹਨਾਂ ਦੇ ਚਾਚਾ ਸੁਖਚੈਨ ਸਿੰਘ ਦੇ ਵੱਲੋਂ ਦਾਅਵਾ ਕੀਤਾ ਗਿਆ ਹੈ। ਦਰਅਸਲ ਅੱਜ ਬਕਾਇਦਾ ਐਸਐਸਪੀ ਦੇ ਵੱਲੋਂ, ਜਲੰਧਰ ਦੇ ਐਸਐਸਪੀ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਦੇ ਹੋਏ ਇਹ ਵੱਡੀ ਜਾਣਕਾਰੀ ਸਾਂਝੀ ਕੀਤੀ ਜਾਂਦੀ ਹੈ, ਵੱਡਾ ਖੁਲਾਸਾ ਕੀਤਾ ਜਾਂਦਾ ਹੈ ਕਿ ਅੰਮ੍ਰਿਤਪਾਲ ਦੇ ਭਰਾ ਹਰਪ੍ਰੀਤ, ਉਸ ਦਾ ਸਾਥੀ ਲਵਪ੍ਰੀਤ ਜਿਸ ਤੋਂ ਨਸ਼ਾ ਲਿਆਂਦਾ ਗਿਆ ਸੀ ਲੁਧਿਆਣਾ ਤੋਂ ਸੰਦੀਪ ਅਰੋੜਾ, ਇਹਨਾਂ ਤਿੰਨਾਂ ਦੀ ਜਿਹੜੀ ਕਿ ਗ੍ਰਿਫਤਾਰੀ ਹੁੰਦੀ ਹੈ ਤਾਂ ਉਸ ਤੋਂ ਬਾਅਦ ਚ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ। ਹਾਲਾਂਕਿ 10 ਦਿਨ ਦੇ ਰਿਮਾਂਡ ਦੀ ਮੰਗ ਕੀਤੀ ਜਾਂਦੀ ਹੈ, ਪਰ ਰਿਮਾਂਡ ਹਾਸਲ ਪੁਲਿਸ ਨੂੰ ਨਹੀਂ ਹੋਇਆ, ਜੋ ਕਿ ਅੰਮ੍ਰਿਤਪਾਲ ਦੇ ਪਰਿਵਾਰ ਦੇ ਵੱਲੋਂ ਇਹ ਦਾਅਵਾ ਕੀਤਾ ਗਿਆ। ਤੋ ਸਿੱਧਾ ਰੁਖ ਕਰਾਂਗੇ Phillaur ਦਾ, ਜਿੱਥੇ ਕਿ ਦਰਅਸਲ ਇਹ ਸੁਣਵਾਈ ਹੋਈ ਹੈ, ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ। ਸਾਡੇ ਸਹਿਯੋਗੀ ਨਪਿੰਦਰ ਸਿੰਘ ਬਰਾੜ ਜੁੜੇ ਹੋਏ ਨੇ। ਨਪਿੰਦਰ, ਫਿਲਹਾਲ ਦੀ ਕੀ ਕੋਈ ਜਾਣਕਾਰੀ ਹੈ? ਹਾਲਾਂਕਿ ਅੰਮ੍ਰਿਤਪਾਲ ਦੇ ਚਾਚਾ ਦੇ ਵੱਲੋਂ ਬਹੁਤ ਵੱਡਾ ਦਾਅਵਾ ਕੀਤਾ ਗਿਆ ਕਿ ਪੁਲਿਸ ਨੂੰ ਕੋਈ ਵੀ ਰਿਮਾਂਡ ਨਹੀਂ ਮਿਲਿਆ।
ਦੇਖੋ, ਬਿਲਕੁਲ ਤਾਂ ਸਪਸ਼ਟ ਹੈ ਜੀ ਕਿ ਪੁਲਿਸ ਨੂੰ ਰਿਮਾਂਡ ਨਹੀਂ ਮਿਲਿਆ। ਜਿਹੜੇ ਵਕੀਲ ਅੰਦਰ ਪੇਸ਼ ਹੋਏ ਸੀ ਉਹ ਵਕੀਲ ਵੀ ਸਪਸ਼ਟ ਕਰ ਗਏ ਨੇ। ਵਕੀਲ ਨੇ ਸਪਸ਼ਟ ਕੀਤਾ ਕਿ ਪੁਲਿਸ ਨੇ 10 ਦਿਨ ਦਾ ਰਿਮਾਂਡ ਮੰਗਿਆ ਸੀ, ਪਰ ਕੋਰਟ ਨੇ ਇੱਕ ਦਿਨ ਦਾ ਵੀ ਰਿਮਾਂਡ ਨਹੀਂ ਦਿੱਤਾ। ਪੁਲਿਸ ਨੇ ਰਿਮਾਂਡ ਦੇਣ ਤੋਂ ਇਨਕਾਰ ਕਰ ਦਿੱਤਾ ਹੈ। ਜਿਹੜੇ ਪੁਲਿਸ ਨੇ ਤੱਥ ਪੇਸ਼ ਕੀਤੇ ਸੀ, ਸਬੂਤ ਪੇਸ਼ ਕਰਨ ਦਾ ਦਾਅਵਾ ਕੀਤਾ ਗਿਆ, ਉਹਨਾਂ ਦੇ ਨਾਲ ਅਦਾਲਤ ਨੇ ਸਹਿਮਤੀ ਪ੍ਰਗਟ ਨਹੀਂ ਕੀਤੀ। ਜਿਸ ਤਰ੍ਹਾਂ ਉਹਨਾਂ ਦੇ ਚਾਚਾ ਔਰ ਜਿਹੜੇ ਵਕੀਲ ਨੇ ਉਹਨਾਂ ਦਾ ਦਾਅਵਾ ਜਿਹੜਾ ਕਿ ਉਹਨਾਂ ਸਬੂਤਾਂ ਨੂੰ ਨਾ ਕਾਫੀ ਸਮਝਿਆ ਰਿਮਾਂਡ ਦੇਣ ਦੇ ਲਈ, ਕਿਉਂਕਿ ਜੇ ਅਦਾਲਤ ਪੁਲਿਸ ਦੇ ਤੱਥਾਂ ਦੇ ਮੁਤਾਬਕ ਜਿਹੜਾ ਕਿ ਅਗਰ ਸਾਰੀਆਂ ਚੀਜ਼ਾਂ ਨੂੰ ਯਕੀਨ ਕਰਦੀ, ਉਹਨਾਂ ਦੇ ਦਾਅਵੇ ਨੂੰ ਯਕੀਨ ਕਰਦੀ, ਤਾਂ ਉਹਦੇ ਵਿੱਚ ਜ਼ਾਹਿਰ ਜਿਹੀ ਗੱਲ ਹੈ ਕਿ ਰਿਮਾਂਡ ਮਿਲਣਾ ਸੀ। ਪਰ ਹਾਲਾਂਕਿ ਮੁਕੱਦਮੇ ਨੂੰ ਲੈ ਕੇ ਟਿੱਪਣੀ ਨਹੀਂ ਹੈ, ਇਹ ਪੁਲਿਸ ਰਿਮਾਂਡ ਨੂੰ ਲੈ ਕੇ ਟਿੱਪਣੀ ਹੈ। ਪੁਲਿਸ ਰਿਮਾਂਡ ਜਦੋਂ ਮੰਗਿਆ ਗਿਆ 10 ਦਿਨ ਦਾ, ਤਾਂ ਸ਼ਾਇਦ ਪੁਲਿਸ ਦੇ ਕੋਲੇ ਨਾ ਕਾਫੀ ਤੱਥ ਰਹੇ ਹੋਣ, ਜਿਹਦੇ ਚੱਲਦਿਆਂ ਅਦਾਲਤ ਨੇ ਰਿਮਾਂਡ ਦੇਣ ਤੋਂ ਜਿਹੜਾ ਇਨਕਾਰ ਕਰ ਦਿੱਤਾ। ਹਾਲਾਂਕਿ ਨਿਆਂਇਕ ਹਿਰਾਸਤ ਦੇ ਵਿੱਚ ਭੇਜਣ ਦਾ ਹੁਕਮ ਸੁਣਾਇਆ। ਜਦੋਂ 14 ਦਿਨ ਦੀ ਨਿਆਂਇਕ ਹਿਰਾਸਤ ਦਿੱਤੀ ਗਈ ਹੈ, ਅੱਗੇ ਦੀ ਕਾਰਵਾਈ ਜਿਹੜੀ ਆ ਉਹ ਅੱਗੇ ਹੋਏਗੀ। ਪਰ ਪੁਲਿਸ ਨੂੰ ਪੁੱਛਗਿੱਛ ਦੇ ਲਈ ਪੁਲਿਸ ਰਿਮਾਂਡ ਹਾਸਲ ਨਹੀਂ ਹੋਇਆ ਦੋ ਲੋਕਾਂ ਦਾ, ਨਾ ਤਾਂ ਲਵਪ੍ਰੀਤ ਦਾ, ਨਾ Harpreet Singh ਦਾ। ਤੀਜਾ ਸ਼ਖਸ ਜਿਹੜਾ ਸੰਦੀਪ ਅਰੋੜਾ, ਉਸ ਨੂੰ ਅੱਜ ਪੇਸ਼ ਨਹੀਂ ਕੀਤਾ ਗਿਆ ਸੀ, ਕਿਉਂਕਿ ਇਹ ਜਿਹੜੇ ਦੋਨੋਂ ਸ਼ਖਸ ਨੇ ਇਹਨਾਂ ਨੂੰ ਕੱਲ੍ਹ ਗ੍ਰਿਫਤਾਰ ਕੀਤਾ ਗਿਆ ਸੀ। 24 ਘੰਟੇ ਦਾ ਸਮਾਂ ਹੁੰਦਾ ਅਦਾਲਤ ਦੇ ਵਿੱਚ ਪੇਸ਼ ਕਰਨ ਦੇ ਲਈ, ਅੱਜ ਪੇਸ਼ ਕਰਨਾ ਲਾਜ਼ਮੀ ਸੀ। ਸੰਦੀਪ ਅਰੋੜਾ ਨੂੰ ਅੱਜ ਗ੍ਰਿਫਤਾਰ ਕੀਤਾ ਗਿਆ। ਉਸ ਨੂੰ, ਸੰਦੀਪ ਅਰੋੜਾ ਨੂੰ ਕੋਰਟ ਦੇ ਵਿੱਚ ਪੇਸ਼ ਕਰਨ ਦੇ ਲਈ 24 ਘੰਟੇ ਦਾ ਸਮਾਂ, ਯਾਨੀ ਕੱਲ੍ਹ ਬਾਅਦ ਦੁਪਹਿਰ ਤੱਕ ਦਾ ਸਮਾਂ ਪੁਲਿਸ ਦੇ ਕੋਲ ਹੈ। ਇਸ ਲਈ ਉਸ ਨੂੰ ਅੱਜ ਪੇਸ਼ ਨਹੀਂ ਕੀਤਾ ਗਿਆ, ਉਸ ਨੂੰ ਕੱਲ੍ਹ ਪੇਸ਼ ਕੀਤਾ ਜਾਵੇਗਾ। ਪਰ ਹੁਣ ਦੇਖਣਾ ਹੋਵੇਗਾ ਕਿ Harpreet Singh ਤੇ ਲਵਪ੍ਰੀਤ ਸਿੰਘ ਦਾ ਤਾਂ ਪੁਲਿਸ ਰਿਮਾਂਡ ਨਹੀਂ ਮਿਲਿਆ, ਕੀ ਸੰਦੀਪ ਅਰੋੜਾ, ਜਿਸ ਤੋਂ ਡਰੱਗਸ ਜਿਹੜਾ ਹੈਗਾ ਲੈਣ ਦਾ ਦਾਅਵਾ ਕੀਤਾ ਗਿਆ, ਕਿ ਉਹਦੇ ਤੋਂ ਪੁੱਛਗਿੱਛ ਦੌਰਾਨ ਪੁਲਿਸ ਐਸੇ ਤੱਥ ਇਕੱਠੇ ਕਰ ਪਾਏਗੀ ਕਿ ਉਸ ਵਿਅਕਤੀ ਦਾ ਰਿਮਾਂਡ ਹੈ ਜਿਹੜਾ ਉਹ ਹਾਸਲ ਕੀਤਾ ਜਾ ਸਕੇ? ਕਿਉਂਕਿ ਇਹਨਾਂ ਨੂੰ ਤਾਂ ਹੈਬਚੁਅਲ, ਕਿਤੇ ਨਾ ਕਿਤੇ ਹਰਪ੍ਰੀਤ ਨੂੰ ਤਾਂ ਹੈਬਚੁਅਲ ਮੰਨ ਲਿਆ ਗਿਆ। ਪੁਲਿਸ ਆਪ ਕਹਿ ਰਹੀ ਸੀ ਕਿ ਇਹ ਤਾਂ ਨਸ਼ੇ ਦਾ ਆਦੀ ਆ, ਤਾਂ ਆਦੀ ਵਿਅਕਤੀ ਹੈ ਜਿਹੜਾ, ਉਸ ਤੋਂ ਸ਼ਾਇਦ ਜ਼ਿਆਦਾ ਪੁੱਛਗਿੱਛ ਦੀ ਜ਼ਰੂਰਤ ਸ਼ਾਇਦ ਨਹੀਂ ਹੋਵੇਗੀ। ਇਸ ਲਈ ਅਦਾਲਤ ਨੂੰ ਲੱਗਿਆ ਹੋਵੇਗਾ ਕਿ ਪੁਲਿਸ ਆਪ ਕਹਿ ਰਹੀ ਹੈ ਕਿ ਇਹ ਆਦੀ ਨੇ, ਹੈਬਚੁਅਲ ਨੇ, dope ਟੈਸਟ ਰਿਪੋਰਟ ਪੁਲਿਸ ਦੇ ਰਹੀ ਹੈ, ਤਾਂ ਨਸ਼ੇ ਦਾ ਆਦੀ ਵਿਅਕਤੀ ਹੈ, ਉਹ ਤੋਂ ਪੁੱਛਗਿੱਛ ਕੀ ਕਰਨੀ? ਉਹ ਤਾਂ ਕਹਿ ਹੀ ਰਿਹਾ ਕਿ ਨਸ਼ਾ ਕੀਤਾ ਹੋਇਆ, ਪੁਲਿਸ ਨੇ ਜਿਹੜੀ ਡੋਪ ਟੈਸਟ ਰਿਪੋਰਟ ਬੋਲ ਰਹੀ ਸੀ। ਪਰ ਜਿਹੜਾ ਵਿਅਕਤੀ ਕਮਰਸ਼ੀਅਲ ਕਰ ਰਿਹਾ, ਜਿਹੜਾ ਵਿਅਕਤੀ ਉਸ ਨੂੰ ਵੇਚ ਰਿਹਾ ਡਰੱਗਸ ਨੂੰ, ਉਸ ਵਿਅਕਤੀ ਤੋਂ ਹੋ ਸਕਦਾ ਹੈ ਕਿ ਜਦੋਂ ਪੇਸ਼ ਕੀਤਾ ਜਾਵੇ ਪੁਲਿਸ ਦੇ ਕੋਲ ਹੋਰ ਤੱਥ ਹੋਣ, ਕਿਉਂਕਿ ਪੁੱਛਗਿੱਛ ਕਮਰਸ਼ੀਅਲ ਰਿਕਵਰੀ ਦੇ ਵਿੱਚ ਕਿਤੇ ਨਾ ਕਿਤੇ ਪੁਲਿਸ ਨੂੰ ਲਾਜ਼ਮੀ ਹੋ ਜਾਂਦੀ ਹੈ। ਤਾਂ ਦੇਖਦੇ ਹਾਂ ਜੀ ਤੱਥ ਕੀ ਨੇ, ਸੱਚ ਕੀ ਹੈ। ਪਰਿਵਾਰ ਦਾ ਦਾਅਵਾ ਹੈ ਕਿ ਸਾਰਾ ਝੂਠ ਹੈ, ਪੁਲਿਸ ਦਾ ਦਾਅਵਾ ਹੈ ਕਿ ਅਸੀਂ ਇਹ ਰਿਕਵਰੀ ਕੀਤੀ ਹੈ ਜੀ।